ਜ਼ਮੀਨ ਤੋਂ ਥੱਲੇ ਦੀਆਂ ਇਹ ਤਸਵੀਰਾਂ ਉਸ ਇਲਾਕੇ ਦੀਆਂ ਹੀ ਸਨ, ਜਿੱਥੇ ਦਹਾਕਿਆਂ ਤੋਂ ਇਹ ਅਫਵਾਹਾਂ ਉੱਡੀਆਂ ਹੋਈਆਂ ਸੀ ਕਿ ਨਾਜ਼ੀਆਂ ਦੀ ਇੱਕ ਸੋਨੇ ਦੇ ਨਾਲ ਭਰੀ ਹੋਈ ਟ੍ਰੇਨ ਇਸ ਕਿਸੇ ਇਲਾਕੇ ਦੇ ਵਿੱਚ ਹੀ ਲੁਕੋਈ ਗਈ ਹੈ, ਤੇ ਇਸ ਕਾਰਨ ਹੀ ਹਿਟ/ਲਰ ਨੇ ਇਹ ਟ੍ਰੇਨ ਨੂੰ ਪਹਿਲਾਂ ਇੱਕ ਪਹਾੜੀ ਗੁਫਾ ਦੇ ਵਿੱਚ ਐਂਟਰ ਕਰਵਾਇਆ ਤੇ ਉਸ ਤੋਂ ਬਾਅਦ ਗੁਫਾ ਦੇ ਜਿਹੜਾ ਦਰਵਾਜ਼ਾ ਸੀ, ਉਹਨੂੰ ਦੋਨੇ ਸਾਈਡ ਤੋਂ ਉਡਾ ਦਿੱਤਾ ਬੰਬ ਲਗਾ ਕੇ। ਇਸ ਏਰੀਆ ਦੇ ਆਲੇ ਦੁਆਲੇ ਰਹਿਣ ਵਾਲੇ ਲੋਕਾਂ ਦਾ ਵੀ ਕਹਿਣਾ ਸੀ ਕਿ ਇੱਕ ਰਾਤ ਨੂੰ ਜਦੋਂ ਧੁੰਦ ਪਈ ਹੋਈ ਸੀ, ਉਹਦੇ ਵਿੱਚ ਦੀ ਇੱਕ ਟ੍ਰੇਨ ਬਿਲਕੁਲ ਹੌਲੀ-ਹੌਲੀ ਇਸ ਜੰਗਲ ਵੱਲ ਨੂੰ ਅੱਗੇ ਨੂੰ ਵਧ ਰਹੀ ਸੀ। ਇਹ ਹੈ ਜੀ ਗੋਲਡ ਟ੍ਰੇਨ, ਜਿਹੜੀ ਇਸ ਸਮੇਂ ਪੋਲੈਂਡ ਦੇਸ਼ ਦੇ ਵੋਲਬਰਾਜਿਕ ਸ਼ਹਿਰ ਦੀਆਂ ਪਹਾੜੀਆਂ ਦੇ ਵਿੱਚ ਕਿਤੇ ਲੁਕੀ ਹੋਈ ਹੈ। ਇਹ ਟ੍ਰੇਨ ਦੇ ਵਿੱਚ ਅਰਬਾਂ ਡਾਲਰ ਦਾ ਸੋਨਾ ਹੈ, ਬੇਸ਼ਕੀਮਤੀ ਪੇਂਟਿੰਗ ਨੇ ਤੇ ਹਜ਼ਾਰਾਂ ਸਾਲ ਪੁਰਾਣੇ ਜਿਹੜੇ ਆਰਟੀਕਰਾਫਟ ਨੇ, ਉਹ ਵੀ ਇਸ ਟ੍ਰੇਨ ਦੇ ਵਿੱਚ ਨੇ। ਮਤਲਬ ਕਿ ਸੌਖੇ ਸ਼ਬਦਾਂ ਦੇ ਵਿੱਚ ਇਹ ਟ੍ਰੇਨ ਦੁਨੀਆ ਦੀ ਸਭ ਤੋਂ ਜ਼ਿਆਦਾ ਕੀਮਤੀ ਟ੍ਰੇਨ ਹੈ ਅੱਜ ਦੇ ਸਮੇਂ। ਇਹ ਟ੍ਰੇਨ ਦੀ ਭਾਲ ਲੰਬੇ ਸਮੇਂ ਤੋਂ ਚੱਲ ਰਹੀ ਹੈ ਤੇ ਰਡਾਰ ਦੀ ਮਦਦ ਦੇ ਨਾਲ ਸੰਨ ਦੋ ਹਜ਼ਾਰ ਪੰਦਰਾਂ ਦੇ ਵਿੱਚ ਕੁਝ ਸਬੂਤ ਸਾਹਮਣੇ ਆਏ ਸੀ, ਜਿਨ੍ਹਾਂ ਦੇ ਨਾਲ ਪਤਾ ਚੱਲਿਆ ਸੀ ਕਿ ਇਹ ਟ੍ਰੇਨ ਜ਼ਮੀਨ ਦੇ ਥੱਲੇ ਲੁਕੀ ਹੋਈ ਹੈ। ਪਰ ਫਿਰ ਵੀ ਇਸ ਟ੍ਰੇਨ ਨੂੰ ਜ਼ਮੀਨ ਤੋਂ ਬਾਹਰ ਕੱਢਣ ਦੀ ਕੋਸ਼ਿਸ਼ ਤਾਂ ਕੀਤੀ ਗਈ, ਪਰ ਫਿਰ ਪਤਾ ਨਹੀਂ ਕੀ ਹੋਇਆ, ਪੋਲੈਂਡ ਦੀ ਸਰਕਾਰ ਇਹ ਸਾਰੀ ਚੀਜ਼ਾਂ ਨੂੰ ਇੱਕਦਮ ਹੀ ਬੰਦ ਕਰ ਦਿੰਦੀ ਹੈ ਤੇ ਟ੍ਰੇਨ ਦੀ ਖੋਜ ਵੀ ਬੰਦ ਹੋ ਜਾਂਦੀ ਹੈ। ਸਵਾਲ ਕਈ ਨੇ, ਉਹਨਾਂ ਵਿੱਚੋਂ ਇੱਕ ਸਵਾਲ ਇਹ ਵੀ ਹੈ ਕਿ ਪੋਲੈਂਡ ਦੀ ਸਰਕਾਰ ਆਖਰਕਾਰ ਉਹ ਕਿਹੜੀ ਚੀਜ਼ ਤੋਂ ਡਰ ਗਈ ਸੀ, ਜਿਸ ਕਾਰਨ ਇਹਨਾਂ ਨੇ ਟ੍ਰੇਨ ਨੂੰ ਲੱਭਣ ਦਾ ਜਿਹੜਾ ਅਭਿਆਨ ਚਲਾਇਆ ਸੀ, ਉਹ ਮੌਕੇ ਤੇ ਹੀ ਬੰਦ ਕਰ ਦਿੱਤਾ। ਦੂਜਾ ਸਵਾਲ ਇਹ ਹੈ ਕਿ ਇੰਨੀ ਜ਼ਿਆਦਾ ਸੋਨੇ ਅਤੇ ਕੀਮਤੀ ਚੀਜ਼ਾਂ ਦੇ ਨਾਲ ਭਰੀ ਹੋਈ ਟ੍ਰੇਨ ਨੂੰ ਕੋਈ ਪਹਾੜੀਆਂ ਦੇ ਵਿੱਚ ਕਿਉਂ ਲੁਕੋਵੇਗਾ? ਅੱਜ ਦੀ ਇਸ ਵੀਡੀਓ ਦੇ ਵਿੱਚ ਗੋਲਡਨ ਟ੍ਰੇਨ ਦੇ ਨਾਲ ਜੁੜੀ ਹੋਈ ਆਪਾਂ ਹਰ ਇੱਕ ਗੱਲ ਨੂੰ ਬਰੀਕੀ ਦੇ ਨਾਲ ਜਾਣਾਂਗੇ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਸਾਲ ਸੀ ਦੋ ਹਜ਼ਾਰ ਪੰਦਰਾਂ ਤੇ ਪੋਲੈਂਡ ਦੇਸ਼ ਦਾ ਇੱਕ ਬਹੁਤ ਜ਼ਿਆਦਾ ਸ਼ਾਂਤ ਅਤੇ ਸੋਹਣਾ ਜਿਹਾ ਸ਼ਹਿਰ ਹੈ ਵੋਲਵਰਾਜ। ਜੰਗਲ ਦੇ ਵਿਚਕਾਰ ਇਹ ਸ਼ਹਿਰ ਵਸਿਆ ਹੋਇਆ ਹੈ। ਜਿਵੇਂ ਹੀ ਸ਼ਹਿਰ ਤੋਂ ਬਾਹਰ ਨਿਕਲਦੇ ਹਾਂ ਤਾਂ ਸੰਘਣੇ ਜੰਗਲ ਦੇ ਵਿਚਕਾਰ ਇੱਕ ਪੁਰਾਣਾ ਰੇਲਵੇ ਟਰੈਕ ਦਿਖਾਈ ਦਿੰਦਾ ਹੈ। ਇਹ ਰੇਲਵੇ ਟਰੈਕ ਜਾਂ ਕੀ ਇਹ ਰੇਲਵੇ ਦੀਆਂ ਪਟੜੀਆਂ ਦੇ ਉੱਪਰ ਜੰਗ ਲੱਗ ਚੁੱਕਿਆ ਹੈ, ਪਤਾ ਹੀ ਨਹੀਂ ਕਿੰਨੇ ਸਮੇਂ ਤੋਂ ਇਹਨਾਂ ਨੂੰ ਵਰਤਿਆ ਨਹੀਂ ਗਿਆ। ਤੇ ਇਸ ਰੇਲ ਦੀਆਂ ਪਟੜੀਆਂ ਦੇ ਉੱਪਰ ਦੋ ਇਨਸਾਨ ਪਹੁੰਚ ਜਾਂਦੇ ਨੇ ਖਜ਼ਾਨੇ ਦੇ ਭਾਲ ਦੇ ਵਿੱਚ, ਜਿਨ੍ਹਾਂ ਦਾ ਨਾਮ ਹੁੰਦਾ ਹੈ ਪੋਇਟਰ ਅਤੇ ਐਡਰੀਸਨ। ਤੇ ਫਿਰ ਇਹ ਦੋਨੇ ਜਾਣੇ ਇੱਕ ਅਜਿਹੀ ਸਨਸਨੀ ਖਬਰ ਦੁਨੀਆ ਦੇ ਸਾਹਮਣੇ ਲੈ ਕੇ ਆਉਂਦੇ ਨੇ, ਜਿਸ ਦੇ ਨਾਲ ਚਾਰੇ ਪਾਸੇ ਹਾਹਾਕਾਰ ਮਚ ਜਾਂਦੀ ਹੈ। ਇਹਨਾਂ ਦੋਨੇ ਖਜ਼ਾਨਾ ਲੱਭਣ ਵਾਲੇ ਭਰਾਵਾਂ ਦਾ ਕਹਿਣਾ ਸੀ ਕਿ ਇਹਨਾਂ ਨੇ ਨਾਜ਼ੀਆਂ ਦੀ ਸੋਨੇ ਦੀ ਟ੍ਰੇਨ ਲੱਭ ਲਈ ਹੈ ਤੇ ਇਹਨਾਂ ਨੇ ਆਪਣੇ ਜੀਪੀਐਸ ਰਡਾਰ ਦੀ ਮਦਦ ਦੇ ਨਾਲ ਜਿਹੜੀਆਂ ਜ਼ਮੀਨ ਦੇ ਥੱਲੇ ਦੀਆਂ ਫੋਟੋਆਂ ਖਿੱਚੀਆਂ ਸੀ, ਉਹਨਾਂ ਨੂੰ ਵੀ ਜਨਤਕ ਕਰ ਦਿੱਤਾ। ਇਹ ਜੀਪੀਐਸ ਰਡਾਰ ਦੀਆਂ ਫੋਟੋਆਂ ਦੇ ਵਿੱਚ ਜ਼ਮੀਨ ਤੋਂ ਸੌ ਮੀਟਰ ਥੱਲੇ ਇੱਕ ਲੋਹੇ ਦੀ ਜਾਂ ਕਿ ਧਾਤੂ ਦੀ ਬਣੀ ਹੋਈ ਰਚਨਾ ਸਾਨੂੰ ਸਾਫ਼-ਸਾਫ਼ ਦਿਖਾਈ ਦੇ ਰਹੀ ਹੈ। ਜ਼ਮੀਨ ਤੋਂ ਥੱਲੇ ਦੀਆਂ ਇਹ ਤਸਵੀਰਾਂ ਉਸ ਇਲਾਕੇ ਦੀਆਂ ਹੀ ਸਨ, ਜਿੱਥੇ ਦਹਾਕਿਆਂ ਤੋਂ ਇਹ ਅਫਵਾਹਾਂ ਉੱਡੀਆਂ ਹੋਈਆਂ ਸੀ ਕਿ ਨਾਜ਼ੀਆਂ ਦੀ ਇੱਕ ਸੋਨੇ ਦੇ ਨਾਲ ਭਰੀ ਹੋਈ ਟ੍ਰੇਨ ਇਸ ਕਿਸੇ ਇਲਾਕੇ ਦੇ ਵਿੱਚ ਹੀ ਲੁਕੋਈ ਗਈ ਹੈ। ਪਹਿਲੀ ਵਾਰ ਕਿਸੇ ਦਾ ਦਾਅਵਾ ਥੋੜ੍ਹਾ ਜਿਹਾ ਮਜ਼ਬੂਤ ਲੱਗ ਰਿਹਾ ਸੀ ਕਿ ਆਖਰਕਾਰ ਨਾਜ਼ੀਆਂ ਦੀ ਟ੍ਰੇਨ ਲੱਭ ਹੀ ਗਈ ਹੈ। ਤੇ ਇਸ ਟ੍ਰੇਨ ਨੂੰ ਲੱਭਣ ਵਾਲੇ ਦੋਨੇ ਭਰਾਵਾਂ ਨੇ ਪੋਲੈਂਡ ਦੀ ਸਰਕਾਰ ਦੇ ਕੋਲ ਮੰਗ ਕੀਤੀ ਕਿ ਉਹ ਖਜ਼ਾਨੇ ਦਾ ਦਸ ਪਰਸੈਂਟ ਲੈਣਗੇ, ਕਿਉਂਕਿ ਉਹਨਾਂ ਨੇ ਇਹ ਟ੍ਰੇਨ ਨੂੰ ਲੱਭਿਆ ਹੈ। ਤੇ ਨੈਸ਼ਨਲ ਮੀਡੀਆ ਦੇ ਵਿੱਚ ਵੀ ਇਹ ਸਟੋਰੀ ਬਿਜਲੀ ਦੇ ਵਾਂਗ ਫੈਲ ਗਈ ਕਿ ਨਾਜ਼ੀਆਂ ਦੀ ਗੋਲਡ ਟ੍ਰੇਨ ਲੱਭ ਗਈ ਹੈ। ਕਿਹਾ ਜਾਂਦਾ ਹੈ ਕਿ ਸੰਨ ਉੱਨੀ ਸੌ ਪੰਤਾਲੀ ਦੇ ਵਿੱਚ ਇਹ ਟ੍ਰੇਨ ਰੋਕਲੋ ਤੋਂ ਵਲਵਰਾਜਿਕ ਵੱਲ ਜਾ ਰਹੀ ਸੀ, ਪਰ ਜਿਵੇਂ ਹੀ ਇਹ ਟ੍ਰੇਨ ਪੋਲੈਂਡ ਦੇ ਵਲਵਰਾਜਿਕ ਸ਼ਹਿਰ ਦੇ ਵਿੱਚ ਐਂਟਰ ਹੁੰਦੀ ਹੈ, ਉਸ ਤੋਂ ਬਾਅਦ ਸਾਰੇ ਦਾ ਸਾਰਾ ਰਿਕਾਰਡ ਮਿਟਾ ਦਿੱਤਾ ਜਾਂਦਾ ਹੈ ਜਿਹੜਾ ਇਹ ਟ੍ਰੇਨ ਦੇ ਬਾਰੇ ਹੁੰਦਾ ਹੈ। ਮਤਲਬ ਕਿ ਕਾਗਜ਼ਾਂ ਦੇ ਵਿੱਚ ਇਹ ਟ੍ਰੇਨ ਨੂੰ ਹੀ ਖਤਮ ਕਰ ਦਿੱਤਾ ਜਾਂਦਾ ਹੈ ਕਿ ਇਦਾਂ ਦੀ ਨਾ ਕੋਈ ਟ੍ਰੇਨ ਸੀ ਅਤੇ ਨਾ ਹੀ ਉਹ ਕਿਸੇ ਸਟੇਸ਼ਨ ਤੋਂ ਵਲਵਰਾਜਿਕ ਵੱਲ ਆਈ ਸੀ। ਇਹ ਦਾਅਵੇ ਕੀਤੇ ਜਾਂਦੇ ਨੇ ਕਿ ਹਿਟ/ਲਰ ਨੂੰ ਡਰ ਸੀ ਕਿ ਜੇਕਰ ਇਹ ਟ੍ਰੇਨ ਦੇ ਬਾਰੇ ਕਿਸੇ ਅਮਰੀਕਨ ਜਾਂ ਸੋਵੀਅਤ ਸੰਘ ਨੂੰ ਪਤਾ ਲੱਗ ਗਿਆ ਤਾਂ ਉਹ ਸਾਰੀ ਸਾਰੀ ਟ੍ਰੇਨ ਨੂੰ ਕੈਪਚਰ ਕਰ ਲੈਣਗੇ, ਤੇ ਇਸ ਕਾਰਨ ਹੀ ਹਿਟ/ਲਰ ਨੇ ਇਹ ਟ੍ਰੇਨ ਨੂੰ ਪਹਿਲਾਂ ਇੱਕ ਪਹਾੜੀ ਗੁਫਾ ਦੇ ਵਿੱਚ ਐਂਟਰ ਕਰਵਾਇਆ ਤੇ ਉਸ ਤੋਂ ਬਾਅਦ ਗੁਫਾ ਦੇ ਜਿਹੜਾ ਦਰਵਾਜ਼ਾ ਸੀ ਉਹਨੂੰ ਦੋਨੇ ਸਾਈਡ ਤੋਂ ਉਡਾ ਦਿੱਤਾ ਬੰਬ ਲਗਾ ਕੇ, ਤਾਂ ਕਿ ਗੁਫਾ ਦੇ ਅੰਦਰ ਤੇ ਬਾਹਰ ਜਾਣ ਦੇ ਸਾਰੇ ਰਸਤੇ ਬੰਦ ਹੋ ਜਾਣ। ਕਿਹਾ ਤਾਂ ਇਹ ਵੀ ਜਾਂਦਾ ਹੈ ਕਿ ਇਸ ਟ੍ਰੇਨ ਨੂੰ ਚਲਾਉਣ ਵਾਲੇ ਜਿਹੜੇ ਕਰੂ ਮੈਂਬਰ ਸਨ, ਜਿਵੇਂ ਕਿ ਡਰਾਈਵਰ, ਕੰਡਕਟਰ ਤੇ ਹੋਰ ਵੀ ਜਰਮਨ ਦੀ ਸੈਨਾ ਦੇ ਸਿਪਾਹੀ, ਤੇ ਉਹ ਸਾਰਿਆਂ ਨੂੰ ਵੀ ਇੱਥੇ ਮਰਨ ਦੇ ਲਈ ਛੱਡ ਦਿੱਤਾ ਗਿਆ ਸੀ ਤਾਂ ਕਿ ਇਹ ਬਾਹਰ ਆ ਕੇ ਕਿਸੇ ਨੂੰ ਟ੍ਰੇਨ ਦੀ ਲੋਕੇਸ਼ਨ ਨਾ ਦੱਸ ਦੇਣ। ਮਤਲਬ ਕਿ ਜਿਵੇਂ ਹੀ ਟ੍ਰੇਨ ਗੁਫਾ ਦੇ ਵਿੱਚ ਐਂਟਰ ਹੋਈ, ਬੰਬ ਲਗਾ ਕੇ ਦੋਨੇ ਰਸਤੇ ਹੀ ਗੁਫਾ ਦੇ ਬੰਦ ਕਰ ਦਿੱਤੇ ਗਏ ਬਾਹਰ ਨਿਕਲਣ ਦੇ। ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਖਜ਼ਾਨਾ ਲੱਭਣ ਵਾਲੇ ਦੋ ਭਰਾਵਾਂ ਨੇ ਇਹ ਦਾਅਵਾ ਕੀਤਾ ਕਿ ਉਹਨਾਂ ਨੇ ਇਹ ਟ੍ਰੇਨ ਨੂੰ ਲੱਭ ਲਿਆ ਹੈ, ਇਸ ਦੇ ਸਬੂਤ ਉਹਨਾਂ ਨੇ ਲੱਭ ਲਏ ਨੇ ਕਿ ਇਹ ਟ੍ਰੇਨ ਕਿਹੜੀ ਜਗ੍ਹਾ ਤੇ ਹੈ, ਤਾਂ ਪੋਲੈਂਡ ਦੀ ਸਰਕਾਰ ਤੁਰੰਤ ਹਰਕਤ ਦੇ ਵਿੱਚ ਆ ਜਾਂਦੀ ਹੈ। ਪੋਲੈਂਡ ਦੀ ਮਿਲਟਰੀ, ਪੋਲੈਂਡ ਦੀਆਂ ਜੀਓ ਸਰਵੇ ਟੀਮਾਂ ਤੁਰੰਤ ਉਸ ਜੰਗਲ ਦੇ ਵਿੱਚ ਪਹੁੰਚ ਜਾਂਦੀਆਂ ਨੇ ਜਿੱਥੇ ਇਸ ਟ੍ਰੇਨ ਦੇ ਲੱਭਣ ਦੀ ਪੁਸ਼ਟੀ ਹੋਈ ਹੁੰਦੀ ਹੈ, ਖਬਰ ਮਿਲੀ ਹੁੰਦੀ ਹੈ। ਪੂਰੀ ਦੁਨੀਆ ਦਾ ਮੀਡੀਆ ਅਤੇ ਪੂਰੀ ਦੁਨੀਆ ਦਾ ਟੂਰਿਸਟ ਸਾਰੇ ਦਾ ਸਾਰਾ ਪੋਲੈਂਡ ਦੇ ਵਾਲਬਰਾਜਿਕ ਸ਼ਹਿਰ ਵੱਲ ਨੂੰ ਚੱਲ ਪੈਂਦਾ ਹੈ। ਪੋਲੈਂਡ ਦੀ ਸਰਕਾਰ ਇਹ ਟ੍ਰੇਨ ਦੇ ਆਲੇ ਦੁਆਲੇ ਖੁਦਾਈ ਕਰਨ ਤੋਂ ਵੀ ਡਰ ਰਹੀ ਸੀ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਇਹ ਨਾਜ਼ੀਆਂ ਦੀ ਟ੍ਰੇਨ ਹੈ ਤੇ ਨਾਜ਼ੀਆਂ ਨੇ ਇੰਨੇ ਸੌਖੇ ਤਰੀਕੇ ਦੇ ਨਾਲ ਟ੍ਰੇਨ ਨੂੰ ਇੱਥੇ ਨਹੀਂ ਛੱਡਿਆ ਹੋਵੇਗਾ। ਜ਼ਰੂਰ ਨਾਜ਼ੀਆਂ ਨੇ ਇਸ ਟ੍ਰੇਨ ਦੇ ਆਲੇ ਦੁਆਲੇ ਕੋਈ ਨਾ ਕੋਈ ਜਾਲ ਵਿਛਾਇਆ ਹੋਵੇਗਾ, ਬੰਬ ਵਗੈਰਾ ਲਗਾਏ ਹੋਣਗੇ। ਇਸ ਕਰਕੇ ਪੋਲੈਂਡ ਦੀ ਸਰਕਾਰ ਵੀ ਡਰ ਰਹੀ ਸੀ ਕਿ ਟ੍ਰੇਨ ਦੇ ਆਲੇ ਦੁਆਲੇ ਨਾਜ਼ੀਆਂ ਵੱਲੋਂ ਜਿਹੜਾ ਜਾਲ ਫੈਲਾਇਆ ਗਿਆ ਹੈ, ਕਿਤੇ ਉਹ ਉਸ ਦੇ ਵਿੱਚ ਫਸ ਕੇ ਬਹੁਤ ਵੱਡਾ ਨੁਕਸਾਨ ਨਾ ਕਰਾ ਲੈਣ। ਗਾਈਚੈਸ ਬੈਂਕ ਦੇ ਅਫੀਸ਼ੀਅਲ ਡਾਕੂਮੈਂਟ ਕਹਿੰਦੇ ਨੇ ਕਿ ਨਾਜ਼ੀ ਸੈਨਾ ਨੇ ਲੋਕਾਂ ਤੋਂ ਜ਼ਬਰਦਸਤੀ ਉਹਨਾਂ ਦੀ ਜੁਐਲਰੀ, ਕੈਸ਼ ਅਤੇ ਧਾਰਮਿਕ ਕਿਤਾਬਾਂ ਤੇ ਰੇਅਰ ਆਰਟੀਫੈਕਟ ਨੂੰ ਖੋਹ ਕੇ ਇਸ ਟ੍ਰੇਨ ਦੇ ਵਿੱਚ ਰੱਖ ਦਿੱਤਾ ਸੀ ਤੇ ਇਸ ਤਰ੍ਹਾਂ ਦੀਆਂ ਕਈ ਟ੍ਰੇਨਾਂ ਨੂੰ ਹਿਟ/ਲਰ ਨੇ ਪੂਰੇ ਯੂਰਪ ਦੇ ਵਿੱਚ ਥਾਂ-ਥਾਂ ਤੇ ਲੁਕਾਇਆ ਹੋਇਆ ਹੈ। ਸਾਲ ਉੱਨੀ ਸੌ ਪੰਤਾਲੀ ਦੇ ਵਿੱਚ ਹੰਗੇਰੀਅਨ ਗੋਲਡ ਨਾਮ ਦੀ ਟ੍ਰੇਨ ਨੂੰ ਵੀ ਅਮਰੀਕਾ ਦੀ ਸੈਨਾ ਨੇ ਆਸਟਰੀਆ ਦੇ ਵਿੱਚ ਫੜ ਲਿਆ ਸੀ। ਹਿਟ/ਲਰ ਜਦੋਂ ਕੋਸ਼ਿਸ਼ ਕਰ ਰਿਹਾ ਸੀ ਉਸ ਟ੍ਰੇਨ ਨੂੰ ਪਹਾੜਾਂ ਦੇ ਵਿੱਚ ਲੁਕਾਉਣ ਦੀ, ਤੇ ਇਸ ਟ੍ਰੇਨ ਦੇ ਅੰਦਰ ਅਮਰੀਕਾ ਦੀ ਆਰਮੀ ਨੂੰ ਕੁਆਂਟਲਾਂ ਦੇ ਵਿੱਚ ਸੋਨਾ ਮਿਲਿਆ ਸੀ, ਮਹਿੰਗੀਆਂ ਮਹਿੰਗੀਆਂ ਪੇਂਟਿੰਗ ਅਤੇ ਕੀਮਤੀ ਘੜੀਆਂ ਮਿਲੀਆਂ ਸੀ। ਇਹ ਸਾਰੇ ਦਾ ਸਾਰਾ ਸਮਾਨ ਹਿਟ/ਲਰ ਨੇ ਬੁਡਾਪੈਸਟ ਦੇ ਇੱਕ ਬਹੁਤ ਜ਼ਿਆਦਾ ਮਸ਼ਹੂਰ ਵੱਡੇ ਘਰਾਣੇ ਦੇ ਲੋਕਾਂ ਤੋਂ ਖੋਹਿਆ ਸੀ। ਇਹ ਇੱਕ ਡਾਕੂਮੈਂਟਡ ਕੇਸ ਹੈ, ਤੁਸੀਂ ਇਸ ਦੇ ਬਾਰੇ ਹੋਰ ਸਟੱਡੀ ਕਰਨੀ ਚਾਹੁੰਦੇ ਹੋ ਤਾਂ ਗੂਗਲ ਉੱਪਰ ਜਾ ਕੇ ਕਰ ਸਕਦੇ ਹੋ। ਆਸਟਰੀਆ ਦੇ ਅੰਦਰ ਜਿਹੜੀ ਅਮਰੀਕਨ ਸੈਨਾ ਨੇ ਇਹ ਟ੍ਰੇਨ ਫੜੀ ਸੀ, ਇਹਦੇ ਬਕਾਇਦਾ ਡਾਕੂਮੈਂਟ ਸੀ, ਇਹ ਮੈਂਸ਼ਨ ਸੀ ਕਿ ਇਦਾਂ ਦੀ ਟ੍ਰੇਨ ਇੱਥੋਂ ਚੱਲੀ ਹੈ, ਪਰ ਜਿਹੜੀ ਟ੍ਰੇਨ ਪੋਲੈਂਡ ਦੇ ਵਿੱਚ ਲੁਕੋਈ ਗਈ ਹੈ ਉਹ ਕਿਸੇ ਵੀ ਅਫੀਸ਼ੀਅਲ ਰਿਕਾਰਡ ਦੇ ਵਿੱਚ ਨਹੀਂ ਆਉਂਦੀ। ਇਹੀ ਕਾਰਨ ਕਰਕੇ ਪੋਲੈਂਡ ਦੇ ਵਾਲਬਰਜਾਇਕ ਸ਼ਹਿਰ ਦੇ ਵਿੱਚ ਜਿਹੜੀ ਟ੍ਰੇਨ ਲੁਕੀ ਹੋਈ ਹੈ ਉਹਦੀ ਕਹਾਣੀ ਹੋਰ ਵੀ ਜ਼ਿਆਦਾ ਮਿਸਟੀਰੀਅਸ ਹੋ ਜਾਂਦੀ ਹੈ ਕਿ ਇਸ ਟ੍ਰੇਨ ਦੇ ਵਿੱਚ ਅਜਿਹਾ ਕੀ ਹੈ ਜਿਹੜੀ ਕਿਸੇ ਵੀ ਦਸਤਾਵੇਜ਼ ਦੇ ਵਿੱਚ ਸ਼ੋਅ ਨਹੀਂ ਹੁੰਦੀ। ਜਦੋਂ ਦੂਜੀ ਵਰਲਡ ਵਾਰ ਲੱਗੀ ਹੋਈ ਸੀ, ਹਿਟ/ਲਰ ਦਾ ਇਹ ਪਲਾਨ ਸੀ ਕਿ ਜਦੋਂ ਦੂਜੀ ਵਰਲਡ ਵਾਰ ਦੇ ਵਿੱਚ ਉਹ ਜਿੱਤ ਜਾਵੇ ਤਾਂ ਉਹ ਇੱਕ ਬਹੁਤ ਵੱਡੀ ਆਰਟ ਗੈਲਰੀ ਬਣਾਵੇਗਾ, ਤੇ ਇਸ ਕਾਰਨ ਕਰਕੇ ਹਿਟ/ਲਰ ਨੇ ਆਪਣੀ ਸੈਨਾ ਨੂੰ ਆਰਡਰ ਦਿੱਤਾ ਹੋਇਆ ਸੀ ਕਿ ਜਿਵੇਂ ਹੀ ਤੁਸੀਂ ਕਿਸੇ ਸ਼ਹਿਰ ਦੇ ਉੱਪਰ ਹਮਲਾ ਕਰੋ, ਉੱਥੋਂ ਦੀਆਂ ਜਿੰਨੀਆਂ ਵੀ ਰੇਅਰ ਚੀਜ਼ਾਂ ਨੇ, ਜਿੰਨੀਆਂ ਵੀ ਪੇਂਟਿੰਗ ਨੇ, ਉਹ ਸਾਰੀਆਂ ਨੂੰ ਚੱਕ ਲਵੋ, ਕਲੈਕਟ ਕਰ ਲਵੋ। ਸਾਲ ਉੱਨੀ ਸੌ ਪੰਤਾਲੀ ਦੇ ਵਿੱਚ ਅਮਰੀਕਨ ਟਰੂਪਸ ਨੇ ਇੱਕ ਹੋਰ ਟ੍ਰੇਨ ਨੂੰ ਕਬਜ਼ੇ ਦੇ ਵਿੱਚ ਕੀਤਾ ਸੀ, ਉਹਦੇ ਅੰਦਰੋਂ ਵੀ ਇਸ ਤਰ੍ਹਾਂ ਦੀਆਂ ਬਹੁਤ ਕੀਮਤੀ ਪੇਂਟਿੰਗਸ ਵੀ ਮਿਲੀਆਂ ਸਨ। ਪਰ ਸਭ ਤੋਂ ਮਸ਼ਹੂਰ ਆਰਟ ਵਰਕ, ਸਭ ਤੋਂ ਮਸ਼ਹੂਰ ਪੇਂਟਿੰਗ ਅਤੇ ਸਭ ਤੋਂ ਵੱਡੇ ਸੋਨੇ ਦੀ ਜਿਹੜੀ ਜੁਐਲਰੀ ਸੀ ਉਹ ਅੱਜ ਤੱਕ ਨਹੀਂ ਮਿਲੀ ਜਿਹੜੀ ਯੂਰਪ ਦੇ ਅੰਦਰੋਂ ਹਿਟ/ਲਰ ਨੇ ਚੋਰੀ ਕੀਤੀ ਸੀ। ਇਸ ਕਾਰਨ ਹੀ ਸਾਰਿਆਂ ਦਾ ਕਹਿਣਾ ਸੀ ਕਿ ਪੋਲੈਂਡ ਦੇ ਅੰਦਰ ਜਿਹੜੀ ਇਹ ਟ੍ਰੇਨ ਲੱਭੀ ਹੈ ਉਸ ਦੇ ਵਿੱਚ ਹੀ ਇਹ ਸਾਰੀਆਂ ਕੀਮਤੀ ਚੀਜ਼ਾਂ ਹੋਣਗੀਆਂ। ਪੋਲੈਂਡ ਦੇ ਵਾਰਬਾਜਿਕ ਸ਼ਹਿਰ ਦੇ ਵਿੱਚ ਜਿਹੜੀ ਇਹ ਗੋਲਡ ਦੀ ਟ੍ਰੇਨ ਲੁਕੋਈ ਗਈ ਸੀ ਨਾਜ਼ੀਆਂ ਦੀ, ਇਹਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਕੀਮਤੀ ਹਿੱਸਾ ਸੀ ਖਜ਼ਾਨੇ ਦਾ ਮੰਨਿਆ ਜਾਂਦਾ ਹੈ ਜਿਹੜਾ ਇਸ ਦੇ ਅੰਦਰ ਸੀ ਇਹ ਟ੍ਰੇਨ ਦੇ, ਉਹ ਸੀ ਜੀ ਐਂਬਰ ਰੂਮ। ਐਂਬਰ ਰੂਮ ਰਸ਼ੀਆ ਦੇ ਇੱਕ ਕੈਥਲਿਕ ਪੈਲਸ ਦਾ ਕਮਰਾ ਸੀ। ਕੈਥਲਿਕ ਪੈਲਸ ਦਾ ਐਂਬਰ ਰੂਮ ਪੂਰੇ ਦਾ ਪੂਰਾ ਸੋਨੇ ਦੇ ਨਾਲ ਤਿਆਰ ਕੀਤਾ ਗਿਆ ਸੀ ਤੇ ਇੱਥੇ ਬੇਸ਼ਕੀਮਤੀ ਹੀਰੇ ਅਤੇ ਜਵਾਹਰਾਤ ਸਨ ਤੇ ਵਰਲਡ ਵਾਰ ਟੂ ਦੇ ਦੌਰਾਨ ਜਦੋਂ ਜਰਮਨ ਦੀ ਸੈਨਾ ਨੇ ਇੱਥੇ ਧਾਵਾ ਬੋਲਿਆ ਤਾਂ ਉਹ ਸਾਰੇ ਦੇ ਸਾਰੇ ਐਂਬਰ ਰੂਮ ਨੂੰ ਲੁੱਟ ਕੇ ਆਪਣੇ ਨਾਲ ਲੈ ਗਏ। ਇਤਿਹਾਸਕਾਰ ਅਤੇ ਪੋਲੈਂਡ ਦੀ ਸਰਕਾਰ ਵੀ ਇੱਥੇ ਥੋੜੀ ਕਨਫਿਊਜ਼ਨ ਦੇ ਵਿੱਚ ਸੀ, ਕਿਉਂਕਿ ਉਹਨਾਂ ਨੂੰ ਇਹ ਸ਼ੋਰ ਨਹੀਂ ਹੋ ਰਿਹਾ ਸੀ ਕਿ ਇਹ ਹਿਟ/ਲਰ ਦੀ ਗੋਲਡ ਟ੍ਰੇਨ ਹੈ ਜਾਂ ਫਿਰ ਹਿਟ/ਲਰ ਦੀ ਸੀਕ੍ਰੇਟ ਪਰਸਨਲ ਆਰਮਡ ਟ੍ਰੇਨ ਹੈ। ਇਹ ਟ੍ਰੇਨ ਹਿਟ/ਲਰ ਨੇ ਆਪਣੇ ਦੇ ਲਈ ਤਿਆਰ ਕਰਾਈ ਸੀ, ਜਿਹੜਾ ਕਿ ਇੱਕ ਤੁਰਦਾ ਫਿਰਦਾ ਕਮਾਂਡ ਸੈਂਟਰ ਸੀ। ਇਹ ਟ੍ਰੇਨ ਦੇ ਅੰਦਰ conference room, anti aircraft gun ਤੇ ਹੋਰ ਹਾਈ ਲੈਵਲ ਦੇ ਮਿਲਟਰੀ ਦੇ ਇਕਵਿਪਮੈਂਟ ਲੱਗੇ ਹੋਏ ਸੀ। ਇਹ ਟ੍ਰੇਨ ਨੂੰ ਹਿਟ/ਲਰ ਹੀ ਪਰਸਨਲੀ ਆਪ ਯੂਜ਼ ਕਰਦਾ ਸੀ ਤੇ ਇਤਿਹਾਸਕਾਰਾਂ ਦਾ ਕਹਿਣਾ ਹੈ ਕਿ ਹਿਟ/ਲਰ ਦੇ ਲਾਸਟ ਆਰਡਰ ਦੇ ਉੱਪਰ ਇਹ ਟ੍ਰੇਨ ਨੂੰ ਡਿਸਟਰੋਏ ਕਰ ਦਿੱਤਾ ਸੀ ਤੇ ਕਈਆਂ ਦਾ ਕਹਿਣਾ ਹੈ ਕਿ ਇਹ ਟ੍ਰੇਨ ਨੂੰ ਪੋਲੈਂਡ ਦੀਆਂ ਪਹਾੜੀਆਂ ਦੇ ਵਿੱਚ ਲੁਕਾ ਦਿੱਤਾ ਗਿਆ ਸੀ ਤਾਂ ਕਿ ਇੰਨੀ ਜ਼ਿਆਦਾ ਐਡਵਾਂਸ ਟ੍ਰੇਨ ਯੂ ਐਸ ਜਾਂ ਫਿਰ ਰਸ਼ੀਆ ਦੇ ਹੱਥ ਨਾ ਲੱਗ ਜਾਵੇ। ਤੇ ਜੀਪੀਐਸ ਰਡਾਰ ਦੇ ਵਿੱਚ ਜਿਹੜੀਆਂ ਜ਼ਮੀਨ ਦੇ ਥੱਲੇ ਦੀਆਂ ਫੋਟੋਆਂ ਆਈਆਂ ਸਨ, ਉਹਨਾਂ ਦੇ ਵਿੱਚ ਸਾਫ਼-ਸਾਫ਼ ਦੇਖਣ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਇਹ ਹਿਟ/ਲਰ ਦੀ ਆਰਮਰ ਟ੍ਰੇਨ ਹੀ ਹੋਵੇ। ਗੋਲਡ ਟ੍ਰੇਨ ਦੇ ਨਾਲੋਂ ਜ਼ਿਆਦਾ ਆਰਮਰ ਟ੍ਰੇਨ ਇਹ ਜ਼ਿਆਦਾ ਲੱਗ ਰਹੀ ਸੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਖਬਰ ਨੇ ਚਾਰੇ ਪਾਸੇ ਸਨਸਨੀ ਫੈਲਾ ਦਿੱਤੀ ਸੀ ਤੇ ਪੋਲੈਂਡ ਦੇ ਵਾਲਬ੍ਰਾਜਿਕ ਸ਼ਹਿਰ ਦੇ ਵਿੱਚ ਟੂਰਿਸਟਾਂ ਦੀ ਭੀੜ ਲੱਗਣੀ ਸ਼ੁਰੂ ਹੋ ਗਈ। ਟੀਵੀ ਸਕਰੀਨ ਦੇ ਉੱਪਰ ਲਗਾਤਾਰ ਜੀਪੀਐਸ ਰਡਾਰ ਦੀਆਂ ਫੋਟੋਆਂ ਦਿਖਾਈਆਂ ਜਾ ਰਹੀਆਂ ਸੀ, ਜਿਨ੍ਹਾਂ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਸੀ ਕਿ ਜ਼ਮੀਨ ਦੇ ਥੱਲੇ ਕੋਈ ਟ੍ਰੇਨ ਵਰਗੀ ਚੀਜ਼ ਮੌਜੂਦ ਹੈ। ਪੋਲੈਂਡ ਦੇਸ਼ ਦੀ ਕਿਸਮਤ ਬਦਲ ਸਕਦੀ ਸੀ ਜੇਕਰ ਉਹਨਾਂ ਨੂੰ ਇਹ ਗੋਲਡ ਟ੍ਰੇਨ ਉੱਥੋਂ ਮਿਲ ਜਾਂਦੀ। ਫਿਰ ਇਹ ਜਗ੍ਹਾ ਦਾ ਚੰਗੀ ਤਰ੍ਹਾਂ ਦੇ ਨਾਲ ਸਰਵਾ ਕਰਕੇ ਉਸ ਤੋਂ ਬਾਅਦ ਖੁਦਾਈ ਸ਼ੁਰੂ ਕੀਤੀ ਜਾਂਦੀ ਹੈ ਤਾਂ ਕਿ ਇਹ ਟ੍ਰੇਨ ਨੂੰ ਬਾਹਰ ਕੱਢਿਆ ਜਾਵੇ, ਪਰ ਜਿਹੜੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਉਹ ਸਭ ਨੂੰ ਹਿਲਾ ਕੇ ਰੱਖ ਦਿੰਦੀਆਂ ਨੇ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਜੰਗਲ ਦੇ ਬਿਲਕੁਲ ਵਿਚਕਾਰ ਇੱਕ ਰੇਲਵੇ ਦਾ ਟਰੈਕ ਜਾਂਦਾ ਹੈ ਤੇ ਉਸ ਤੋਂ ਬਾਅਦ ਉਹ ਟਰੈਕ ਖਤਮ ਹੋ ਜਾਂਦਾ ਹੈ। ਕਿਹਾ ਜਾਂਦਾ ਸੀ ਕਿ ਪੋਲੈਂਡ ਦੇ ਇਹ ਪਹਾੜੀ ਇਲਾਕੇ ਦੇ ਵਿੱਚ ਹਿਟ/ਲਰ ਨੇ ਕਈ ਆਪਣੇ ਲੁਕਣ ਵਾਲੇ ਸੀਕ੍ਰੇਟ ਚੈਂਬਰ ਬਣਾਏ ਹੋਏ ਨੇ ਤੇ ਉਹਨਾਂ ਦੇ ਵਿੱਚੋਂ ਕਿਸੇ ਇੱਕ ਚੈਂਬਰ ਦੇ ਅੰਦਰ ਹੀ ਇਹ ਟ੍ਰੇਨ ਖੜੀ ਹੈ। ਇਸ ਏਰੀਆ ਦੇ ਆਲੇ ਦੁਆਲੇ ਰਹਿਣ ਵਾਲੇ ਲੋਕਾਂ ਦਾ ਵੀ ਕਹਿਣਾ ਸੀ ਕਿ ਇੱਕ ਰਾਤ ਨੂੰ ਜਦੋਂ ਧੁੰਦ ਪਈ ਹੋਈ ਸੀ, ਉਹਦੇ ਵਿੱਚ ਦੀ ਇੱਕ ਟ੍ਰੇਨ ਬਿਲਕੁਲ ਹੌਲੀ-ਹੌਲੀ ਇਸ ਜੰਗਲ ਵੱਲ ਨੂੰ ਅੱਗੇ ਨੂੰ ਵਧ ਰਹੀ ਸੀ ਤੇ ਲੋਕਲ ਵਸਨੀਕਾਂ ਦਾ ਕਹਿਣਾ ਸੀ ਕਿ ਜਿਵੇਂ ਹੀ ਟ੍ਰੇਨ ਇਸ ਪਹਾੜੀ ਏਰੀਆ ਦੇ ਵਿੱਚ ਐਂਟਰ ਹੁੰਦੀ ਹੈ, ਉਸ ਤੋਂ ਕੁਝ ਸਮੇਂ ਬਾਅਦ ਸਾਨੂੰ ਇੱਕ ਬਹੁਤ ਜ਼ਿਆਦਾ ਉੱਚੀ ਬਲਾਸਟ ਸੁਣਾਈ ਦਿੰਦਾ ਹੈ, ਧਮਾਕਾ ਸੁਣਾਈ ਦਿੰਦਾ ਹੈ ਤੇ ਇਹ ਧਮਾਕਾ ਇੰਨਾ ਜ਼ਿਆਦਾ ਖਤਰਨਾਕ ਸੀ ਕਿ ਆਲੇ ਦੁਆਲੇ ਦੀ ਕਈ ਕਿਲੋਮੀਟਰ ਤੱਕ ਜ਼ਮੀਨ ਕੰਬ ਗਈ ਸੀ। ਪੋਲੈਂਡ ਦੇਸ਼ ਦੇ ਵਰਬਜਿਕ ਸ਼ਹਿਰ ਦੇ ਬਾਹਰ-ਬਾਹਰ ਜਿਹੜਾ ਇਹ ਰੇਲਵੇ ਟਰੈਕ ਜਾਂਦਾ ਸੀ, ਇਹਦਾ ਵੀ ਬਹੁਤ ਛੋਟਾ ਜਿਹਾ ਹਿੱਸਾ ਹੀ ਬਚਿਆ ਸੀ, ਬਾਕੀ ਦੇ ਸਾਰਾ ਹਿੱਸਾ ਗਾਇਬ ਕਰ ਦਿੱਤਾ ਗਿਆ ਸੀ ਤੇ ਪਹਾੜੀ ਸੁਰੰਗਾਂ ਦਾ ਜਿਹੜਾ ਮੈਪ ਸੀ ਉਹ ਵੀ ਮਿਟਾ ਦਿੱਤਾ ਗਿਆ, ਡਿਸਟਰੋਏ ਕਰ ਦਿੱਤਾ ਗਿਆ ਤਾਂ ਕਿ ਇਹ ਮੈਪ ਕਿਸੇ ਵੀ ਹੋਰ ਦੇ ਹੱਥ ਨਾ ਆ ਜਾਵੇ। ਪਰ ਬਹੁਤ ਜ਼ਿਆਦਾ ਕੇਅਰਫੁਲ ਪਲਾਨ ਹੋਣ ਦੇ ਬਾਵਜੂਦ ਵੀ ਕਈ ਛੋਟੇ-ਛੋਟੀਆਂ ਡਿਟੇਲ ਇੱਥੋਂ ਲੀਕ ਹੋ ਗਈਆਂ ਤੇ ਉਹਨਾਂ ਡਿਟੇਲ ਨੂੰ ਹੀ ਆਧਾਰ ਬਣਾ ਕੇ ਇਸ ਪੁਆਇੰਟ ਤੱਕ ਪਹੁੰਚਿਆ ਗਿਆ ਕਿ ਇੱਥੇ ਹਿਟ/ਲਰ ਦੀ ਉਹ ਗੋਲਡ ਟ੍ਰੇਨ ਦਫਨ ਹੈ। ਪੋਲਿਸ਼ ਜੀਓਲੋਜੀ ਇੰਸਟੀਚਿਊਟ ਨੇ ਜਦੋਂ ਡਿਟੇਲ ਦੇ ਨਾਲ ਇਹਨਾਂ ਸਾਰੀਆਂ ਚੀਜ਼ਾਂ ਨੂੰ ਐਨਾਲਾਈਜ਼ ਕੀਤਾ ਜਦੋਂ ਖੁਦਾਈ ਚੱਲ ਰਹੀ ਸੀ, ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਜੀਪੀਐਸ ਰਡਾਰ ਦੇ ਵਿੱਚ ਜਿਹੜੀ ਟ੍ਰੇਨ ਵਰਗੀ ਚੀਜ਼ ਦਿਖਾਈ ਦੇ ਰਹੀ ਸੀ, ਅਸਲ ਦੇ ਵਿੱਚ ਉਹ ਜੀਓਲੋਜੀਕਲ ਐਲੀਮੈਂਟ ਹੈ। ਮਤਲਬ ਕਿ ਪੱਥਰ ਅਤੇ ਮਿਨਰਲਸ ਵਗੈਰਾ ਨੇ ਮਿਲ ਕੇ ਇੱਕ ਇਦਾਂ ਦਾ ਸਟਰੋਂਗ ਐਲੀਮੈਂਟ ਬਣਾ ਦਿੱਤਾ ਹੈ ਜਿਹੜਾ ਉੱਪਰ ਤੋਂ ਦੇਖਣ ਨੂੰ ਇਦਾਂ ਲੱਗ ਰਿਹਾ ਹੈ, ਜਦੋਂ ਕੋਈ ਜੀਪੀਐਸ ਰਡਾਰ ਦੇ ਨਾਲ ਚੈੱਕ ਕਰੇਗਾ, ਕਿ ਜਿਵੇਂ ਥੱਲੇ ਟ੍ਰੇਨ ਹੈ ਜਾਂ ਟ੍ਰੇਨ ਵਰਗੀ ਕੋਈ ਚੀਜ਼ ਹੈ, ਪਰ ਅਸਲ ਦੇ ਵਿੱਚ ਉਹ ਕਈ ਸਾਰੀਆਂ ਪੱਥਰਾਂ ਦੀਆਂ ਲੇਅਰ ਅਤੇ ਮਿਨਰਲਸ ਡਿਪੋਜ਼ਿਟ ਸਨ। ਪਰ ਜਦੋਂ ਤੱਕ ਇਹ ਕਲੈਰਿਟੀ ਦੁਨੀਆ ਦੇ ਸਾਹਮਣੇ ਆਈ, ਉਦੋਂ ਤੱਕ ਇਹ ਸਟੋਰੀ ਬਹੁਤ ਵੱਡੇ ਲੈਵਲ ਤੇ ਵਾਇਰਲ ਹੋ ਗਈ ਸੀ। ਨਿਊਜ਼ ਏਜੰਸੀਆਂ, ਯੂਟਿਊਬਰ ਅਤੇ ਡਾਕੂਮੈਂਟਰੀ ਕੈਪਚਰ ਕਰਨ ਵਾਲੇ ਲੋਕਾਂ ਨੇ ਇਹ ਚੀਜ਼ ਨੂੰ ਉਦੋਂ ਤੱਕ ਬਹੁਤ ਜ਼ਿਆਦਾ ਹਾਈਪ ਦੇ ਦਿੱਤੀ ਸੀ। ਉਸ ਤੋਂ ਬਾਅਦ ਜਦੋਂ ਪ੍ਰੋਪਰ ਤਰੀਕੇ ਨਾਲ ਡਿਗਿੰਗ ਕੀਤੀ ਗਈ, ਖੁਦਾਈ ਕੀਤੀ ਗਈ, ਤਾਂ ਉੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਟ੍ਰੇਨ ਦਾ ਸਬੂਤ ਨਹੀਂ ਮਿਲਿਆ। ਪਰ ਇਹ ਸਾਰੇ ਘਟਨਾਕ੍ਰਮ ਦੇ ਵਿੱਚ ਪੋਲੈਂਡ ਦੀ ਸਰਕਾਰ ਦੇ ਹੱਥ ਚਾਹੇ ਨਾਜ਼ੀਆਂ ਦੀ ਗੋਲਡ ਟ੍ਰੇਨ ਤਾਂ ਨਹੀਂ ਲੱਗੀ, ਪਰ ਉਹਨਾਂ ਨੇ ਪ੍ਰੋਫਿਟ ਬਹੁਤ ਜ਼ਿਆਦਾ ਕਮਾ ਲਿਆ, ਕਿਉਂਕਿ ਜਿੰਨਾ ਟਾਈਮ ਇਹ ਸਾਰਾ ਪ੍ਰੋਸੈਸ ਚੱਲਿਆ, ਉਨਾ ਟਾਈਮ ਜਾਣੀ ਕਿ ਵੋਲਬਰਿਕ ਸ਼ਹਿਰ ਦੇ ਜਿੰਨੇ ਵੀ ਹੋਟਲ ਸੀ, ਸਾਰੇ ਦੇ ਸਾਰੇ ਫੁੱਲ ਰਹੇ। ਪੋਲੈਂਡ ਦੇ ਵੋਲਬਰਿਕ ਸ਼ਹਿਰ ਨੇ ਤਕਰੀਬਨ ਦੋ ਸੌ ਮਿਲੀਅਨ ਡਾਲਰ ਦੀ ਕਮਾਈ ਕਰ ਲਈ ਇੰਨੇ ਟਾਈਮ ਦੇ ਵਿੱਚ ਵਿੱਚ ਹੀ। ਗਲੋਬਲ ਅਟੈਂਸ਼ਨ ਦੀ ਵਜ੍ਹਾ ਨਾਲ ਬਹੁਤ ਜ਼ਿਆਦਾ ਟੂਰਿਸਟ ਇੱਥੇ ਆਏ, ਇਸ ਕਾਰਨ ਹੋਟਲ ਫੁੱਲ ਰਹੇ, ਟੈਕਸੀਆਂ ਚੱਲਦੀਆਂ ਰਹੀਆਂ, ਰੈਸਟੋਰੈਂਟ ਫੁੱਲ ਰਹੇ, ਇੱਥੋਂ ਤੱਕ ਕਿ ਗਿਫਟ ਸ਼ਾਪ ਦੇ ਉੱਪਰ ਨਕਲੀ ਗੋਲਡ ਟ੍ਰੇਨ ਮਿਲਣੀਆਂ ਸ਼ੁਰੂ ਹੋ ਗਈਆਂ ਸੀ ਗਿਫਟ ਦੇਣ ਦੇ ਲਈ। ਇਹ ਸਾਰੀਆਂ ਚੀਜ਼ਾਂ ਦੇ ਨਾਲ ਵਾਲਬ੍ਰਿਜ਼ ਸ਼ਹਿਰ ਨੇ ਤਕਰੀਬਨ ਦੋ ਸੌ ਮਿਲੀਅਨ ਡਾਲਰ ਕਮਾ ਲਏ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਕ ਰਿਸਰਚਰ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਉਸਨੇ ਹਿਟ/ਲਰ ਦੀ ਗੋਲਡ ਟ੍ਰੇਨ ਨੂੰ ਲੱਭ ਲਿਆ ਹੈ ਪੋਲੈਂਡ ਦੇ ਵਾਲਬ੍ਰਿਜ਼ ਸ਼ਹਿਰ ਦੇ ਜੰਗਲਾਂ ਦੇ ਵਿੱਚ, ਤੇ ਉਸਨੇ ਇਹ ਸਾਰੀ ਲੋਕੇਸ਼ਨ ਅਤੇ ਸਾਰਾ ਬਾਇਓਡਾਟਾ ਪੋਲੈਂਡ ਦੀ ਸਰਕਾਰ ਦੇ ਨਾਲ ਵੀ ਸ਼ੇਅਰ ਕੀਤਾ, ਪਰ ਪੋਲੈਂਡ ਦੀ ਸਰਕਾਰ ਨੇ ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਐਕਸ਼ਨ ਨਹੀਂ ਲਿਆ। ਉਹਨੇ ਸਿਰਫ ਇਸ ਨੂੰ ਇੱਕ ਅਫਵਾਹ ਦੱਸਿਆ। ਅੱਜ ਦੇ ਸਮੇਂ ਵੀ ਕਈ ਪ੍ਰਾਈਵੇਟ ਰਿਸਰਚਰ ਪੋਲੈਂਡ ਦੇ ਜੰਗਲਾਂ ਦੇ ਵਿੱਚ ਲਗਾਤਾਰ ਇਸ ਖੋਜਬੀਨ ਦੇ ਵਿੱਚ ਲੱਗੇ ਹੋਏ ਨੇ ਕਿ ਕਾਸ਼ ਕਿਤੇ ਉਹਨਾਂ ਦੇ ਹੱਥ ਹਿਟ/ਲਰ ਦੀ ਉਹ ਗੋਲਡ ਟ੍ਰੇਨ ਲੱਗ ਜਾਵੇ, ਤਾਂ ਕਿ ਉਹ ਰਾਤੋਂ ਰਾਤ ਅਰਬਾਂ ਖਰਬਾਂ ਪਤੀ ਅਮੀਰ ਹੋ ਜਾਣ। ਪਰ ਸੋਚ ਕੇ ਦੇਖੋ ਕਿ ਅੱਜ ਦੇ ਸਮੇਂ ਜੇਕਰ ਇਹ ਟ੍ਰੇਨ ਕਿਸੇ ਦੇ ਹੱਥ ਲੱਗ ਜਾਂਦੀ ਹੈ, ਕਿਸੇ ਗਵਰਨਮੈਂਟ ਦੇ ਹੱਥ ਲੱਗ ਜਾਂਦੀ ਹੈ, ਤਾਂ ਇਹ ਇੱਕ ਬਹੁਤ ਵੱਡੀ ਡੀਲ ਹੋਵੇਗੀ, ਕਿਉਂਕਿ ਪੂਰੀ ਦੀ ਪੂਰੀ ਜਿਹੜੀ ਟ੍ਰੇਨ ਹੈ ਉਹ ਗੋਲਡ ਦੇ ਨਾਲ ਭਰੀ ਹੋਈ ਹੈ। ਕਿਸੇ ਦੇਸ਼ ਦੀ ਇਕਨੋਮੀ ਦੇ ਲਈ ਇੱਕ ਬਹੁਤ ਵੱਡਾ ਝਟਕਾ ਹੋਵੇਗਾ, ਕਿਉਂਕਿ ਰਾਤੋਂ ਰਾਤ ਹੀ ਉਹਨਾਂ ਦੀ ਇਕਨੋਮੀ ਵੱਧ ਜਾਵੇਗੀ ਜਿਵੇਂ ਹੀ ਉਹਨਾਂ ਨੂੰ ਇਹ ਗੋਲਡ ਟ੍ਰੇਨ ਮਿਲੇਗੀ, ਕਿਉਂਕਿ ਇਹਦੇ ਵਿੱਚ ਦੁਨੀਆ ਭਰ ਦਾ ਆਰਟ ਵਰਕ ਪਿਆ ਹੈ ਤੇ ਪੂਰੀ ਦੀ ਪੂਰੀ ਇਹ ਟ੍ਰੇਨ ਸੋਨੇ ਦੇ ਨਾਲ ਭਰੀ ਪਈ ਹੈ। ਇਹ ਸਾਰੇ ਦਾ ਸਾਰਾ ਸੋਨਾ ਹਿਟ/ਲਰ ਨੇ ਗਨ ਪੁਆਇੰਟ ਤੇ ਧੱਕੇ ਦੇ ਨਾਲ ਖੋਹਿਆ ਸੀ ਆਮ ਲੋਕਾਂ ਤੋਂ। ਅਲੱਗ-ਅਲੱਗ ਦੇਸ਼ਾਂ ਦੇ ਹਿਟ/ਲਰ ਨੇ ਖਜ਼ਾਨੇ ਲੁੱਟੇ ਸੀ, ਧਾਰਮਿਕ ਜਗ੍ਹਾਵਾਂ ਲੁੱਟੀਆਂ ਸੀ। ਹਰ ਇੱਕ ਦੇਸ਼ ਦੇ ਹਰ ਇੱਕ ਸ਼ਹਿਰ ਤੇ ਹਰ ਇੱਕ ਗਲੀ ਦੇ ਵਿੱਚੋਂ ਹਿਟ/ਲਰ ਨੇ ਧੱਕੇ ਦੇ ਨਾਲ ਜ਼ਬਰਦਸਤੀ ਇਹ ਸੋਨਾ ਇਕੱਠਾ ਕੀਤਾ ਸੀ, ਜਿਹੜਾ ਇਸ ਟ੍ਰੇਨ ਦੇ ਵਿੱਚ ਪਿਆ ਹੈ, ਹਿਟ/ਲਰ ਦੀ ਗੋਲਡ ਟ੍ਰੇਨ ਦੇ ਵਿੱਚ ਹੈ। ਤੇ ਇਹ ਟ੍ਰੇਨ ਕਿੱਥੇ ਹੈ ਤੇ ਕਿਹੜੀ ਜਗ੍ਹਾ ਤੇ ਲੁਕੀ ਹੋਈ ਹੈ, ਅੱਜ ਤੱਕ ਵੀ ਕਿਸੇ ਨੂੰ ਨਹੀਂ ਪਤਾ। ਇਸ ਜੀ ਹਿਟ/ਲਰ ਦੀ ਗੋਲਡ ਟ੍ਰੇਨ ਦੇ ਬਾਰੇ ਸਾਡੀ ਇੱਕ ਵੀਡੀਓ। ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।